ਹਾਂਜੀ।
ਹਾਂਜੀ, ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਥੀਓ, ਅੱਜ Rashtriya Kranti Party Ambedkar ਦੀ ਜੋ ਅਹਿਮ ਮੀਟਿੰਗ ਜਿਹੜੀ ਬੰਗਾ ਵਿਖੇ ਵਿਧਾਨ ਸਭਾ ਦੇ ਵਿੱਚ ਬੁਲਾਈ ਗਈ, ਪਹਿਲਾਂ ਤਾਂ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚਣ ਤੇ। ਔਰ ਪਿਛਲੇ ਦਿਨੀ ਜੋ ਪੰਜਾਬ ਦੇ ਅੰਦਰ ਲੋਕ ਸਭਾ ਇਲੈਕਸ਼ਨ ਹੋ ਕੇ ਗਏ ਆ, ਉਹਦੇ ਵਿੱਚ ਬਾਲਮੀਕਨ ਮਜ਼੍ਹਬੀ ਭਾਈਚਾਰੇ ਨੂੰ ਜਿਹੜਾ ਖਾਸ ਤੌਰ ਤੇ ਇਗਨੋਰ ਕੀਤਾ ਗਿਆ ਸਾਰੀਆਂ ਸਰਕਾਰਾਂ ਵੱਲੋਂ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਜਿਹੜੀ ਸਾਡੀ ਆਪਣੀ ਮਾਂ ਪਾਰਟੀ ਕਹਿੰਦੇ ਬਹੁਜਨ ਸਮਾਜ ਪਾਰਟੀ ਹੋਵੇ, ਉਸ ਵੱਲੋਂ ਵੀ ਜਿਹੜਾ ਇਗਨੋਰ ਕੀਤਾ ਗਿਆ। ਅਸੀਂ ਕੋੜ ਸ਼ਬਦਾਂ ਦੇ ਵਿੱਚ ਇਸ ਦੀ ਨਿੰਦਾ ਕਰਦੇ ਹਾਂ। ਔਰ ਅੱਜ ਜੋ ਸਾਡੇ Rashtriya Kranti Party Ambedkar party ਦੇ ਜਿਹੜੇ ਲੀਡਰਸ਼ਿਪ ਆ, ਉਹਨੇ ਫੈਸਲਾ ਕੀਤਾ ਕਿ 2027 ਦੇ ਵਿੱਚ ਜਿਹੜੀਆਂ ਵਿਧਾਨ ਸਭਾ ਪੰਜਾਬ ਦੇ ਅੰਦਰ ਹੋਣ ਜਾ ਰਹੀਆਂ, ਉਹਦੇ ਵਿੱਚ Rashtriya Kranti Party Ambedkar ਆਪਣੇ ਜਿਹੜੇ ਕੈਂਡੀਡੇਟ ਆ ਖੁਦ ਫਾਈਟ ਕਰੇਗੀ। ਔਰ ਸਰਕਾਰਾਂ ਵੱਲੋਂ ਬਾਰ-ਬਾਰ ਜੋ ਪੰਜਾਬ ਦੇ ਹਾਲਾਤਾਂ ਤੇ ਉੱਤੇ ਜਿਹੜਾ ਇੱਕ ਲੁੱਟ ਮਾਰ ਕਸੁੱਟ ਜਿਹੜੀ ਕੀਤੀ ਜਾ ਰਹੀ ਆ, ਅਸੀਂ ਸਰਕਾਰ ਨੂੰ ਚੁਣੌਤੀ ਦਿੰਨੇ ਆ ਔਰ ਚੇਤਾਵਨੀ ਦਿੰਨੇ ਆ, ਜੇ ਸਰਕਾਰ ਵੱਲੋਂ ਧੱਕੇਸ਼ਾਹੀ ਜਾਂ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਆ ਉਹਨੂੰ ਮੇਨਟੇਨ ਨਾ ਕੀਤਾ ਗਿਆ, ਤਾਂ ਪੰਜਾਬ ਦੇ ਅੰਦਰ ਜਿਹੜਾ Rashtriya Kranti Party Ambedkar ਆ ਉਹ ਅਹਿਮ ਰੋਲ ਅਦਾ ਕਰੇਗੀ ਔਰ ਸਰਕਾਰ ਦੇ ਖਿਲਾਫ ਦੂਜੀ ਧਿਰ ਬਣ ਕੇ ਜਿਹੜਾ ਵਿਰੋਧ ਕਰੇਗੀ। ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭਾਰਤ।